ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕਿ ਸੱਚਮੁੱਚ ਪੰਜਾਬ ਦੇ ਜਿਹੜੇ ਹਸਪੀਟਲ ਨੇ ਜਾਂ ਫਿਰ ਕਿਸੇ ਵੀ ਫੈਸਿਲਿਟੀ ਦੀ ਗੱਲ ਕਰ ਲਈਏ ਪੰਜਾਬ ਦੇ ਵਿੱਚ, ਉਹ ਜਿਹੜੀ ਹੈ ਪ੍ਰੋਪਰ ਨਹੀਂ ਪਾਈ ਜਾ ਰਹੀ। ਕਿ ਸੱਚਮੁੱਚ ਜਿਹੜੇ ਲੋਕ ਨੇ ਵਿਦੇਸ਼ਾਂ ਚੋਂ ਆਉਂਦੇ ਨੇ, ਉਹ ਆ ਕੇ ਕਹਿੰਦੇ ਨੇ ਕਿ ਭਾਰਤ ਦੇ ਵਿੱਚ ਜਿਹੜੀ ਹੈ ਕਿਸੇ ਤਰ੍ਹਾਂ ਦੀ ਵੀ ਕੋਈ ਫੈਸਿਲਿਟੀ ਹੋਵੇ, ਉਸ ਫੈਸਿਲਿਟੀ ਨੂੰ ਸਹੀ ਇਸਤੇਮਾਲ ਨਹੀਂ ਕੀਤਾ ਜਾਂਦਾ ਜਾਂ ਇਸਤੇਮਾਲ ਕਰਨ ਵਾਲੀ ਚੀਜ਼ ਜਿਹੜੀ ਹੈ ਹਮੇਸ਼ਾ ਹੀ ਕੋਈ ਨਾ ਕੋਈ ਉਹਦੇ ਵਿੱਚ ਖਰਾਬੀ ਹੁੰਦੀ ਹੈ ਜਾਂ ਜਿਹੜੀ ਸਰਕਾਰਾਂ ਨੇ ਉਹ ਇਹਨਾਂ ਉੱਤੇ ਧਿਆਨ ਨਹੀਂ ਦਿੰਦੀਆਂ। ਯਾਨੀ ਕਿ ਜੇਕਰ ਗੱਲ ਕਰ ਲਈਏ ਕਿਸੇ ਵੀ ਤਰ੍ਹਾਂ ਦੀ ਹਸਪੀਟਲ ਦੀ ਗੱਲ ਕਰ ਲਈਏ, ਜਿਹੜਾ ਇੱਕ ਵੱਡਾ ਮੁੱਦਾ ਛਿੜਿਆ ਹੋਇਆ ਹੈ, ਜਿੱਥੇ ਇੱਕ ਵੱਡਾ ਕਲਾਕਾਰ ਜਿਹੜਾ ਹੈ ਉਹਨਾਂ ਦੀ ਮੌਤ ਹੋ ਗਈ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ। ਉਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਦੇ ਵਿੱਚ ਰੱਖਿਆ ਗਿਆ ਕਿਉਂਕਿ ਉਹਨਾਂ ਦਾ ਪਰਿਵਾਰ ਦੂਜਾ ਵਿਦੇਸ਼ ਵਿੱਚ ਸੀ ਤੇ ਵਿਦੇਸ਼ ਤੋਂ ਆ ਕੇ ਉਹਨਾਂ ਨੇ ਆਪਣੇ ਜਿਹੜੇ ਨੇ ਪਰਿਵਾਰਕ ਮੈਂਬਰ ਦੀ ਮੌਤ ਹੋਈ ਹੈ, ਯਾਨੀ ਕਿ ਉਸ ਸੰਗੀਤਕਾਰ ਦੀ, ਜਿਨ੍ਹਾਂ ਨੂੰ ਸੰਸਕਾਰ ਵਾਸਤੇ ਲੈ ਕੇ ਜਾਣਾ ਸੀ ਤੇ ਜਿਨ੍ਹਾਂ ਨੂੰ ਚਾਰ ਦਿਨ ਫਰਿੱਜ ਦੇ ਵਿੱਚ ਰੱਖਿਆ ਗਿਆ, ਲੇਕਿਨ ਉਹ ਫਰਿੱਜ ਜਿਹੜਾ ਹੈ ਖਰਾਬ ਸੀ, ਉਹਦੀ ਸਹੂਲਤ ਸਹੀ ਤਰੀਕੇ ਨਾਲ ਨਹੀਂ ਇਸਤੇਮਾਲ ਹੋ ਰਹੀ ਸੀ। ਯਾਨੀ ਕਿ ਇਹ ਇੱਕ ਪਾਸੇ ਹਸਪੀਟਲ ਵਾਲਿਆਂ ਦੀ ਜਿਹੜੀ ਹੈ ਕਮਜ਼ੋਰੀ ਹੈ, ਇੱਥੇ ਸਰਕਾਰਾਂ ਦੀ ਕਮਜ਼ੋਰੀ ਹੈ ਜਾਂ ਏਡੇ ਏਡੇ ਵੱਡੇ ਹਸਪੀਟਲ ਜਿੱਥੇ ਪੈਸਾ ਇਕੱਠਾ ਕਰ ਰਹੇ ਨੇ, ਚਾਹੇ ਉਹ ਪ੍ਰਾਈਵੇਟ ਹੋਵੇ ਚਾਹੇ ਉਹ ਸਰਕਾਰੀ ਹੋਵੇ, ਜਿੱਥੇ ਹਰ ਪਾਸੋਂ ਹਰ ਪੱਖੋਂ ਫੈਸਿਲਿਟੀ ਜਿਹੜੀ ਹੈ ਹੰਡਰਡ ਪਰਸੈਂਟ ਹੋਣੀ ਚਾਹੀਦੀ ਹੈ, ਲੇਕਿਨ ਉਹਦੀ ਫੈਸਿਲਿਟੀ ਦਸ ਪਰਸੈਂਟ ਵੀ ਨਹੀਂ ਹੈਗੀ। ਬੜੇ ਪਰੇਸ਼ਾਨ ਨੇ ਲੋਕ, ਇੱਕ ਪਾਸੇ ਹਸਪੀਟਲਾਂ ਨੂੰ ਲੈ ਕੇ, ਦੂਜੇ ਪਾਸੇ ਕੋਈ ਵੀ ਵਿਵਸਥਾ ਨੂੰ ਲੈ ਕੇ ਜੋ ਭਾਰਤ ਦੇ ਵਿੱਚ ਹੋਵੇ, ਪੰਜਾਬ ਦੇ ਵਿੱਚ ਹੋਵੇ, ਯਾਨੀ ਕਿ ਇਹਦੇ ਉੱਤੇ ਗੌਰ ਨਹੀਂ ਕੀਤਾ ਜਾ ਰਿਹਾ। ਲੋਕੀ ਵਿਦੇਸ਼ਾਂ ਵੱਲ ਨੂੰ ਭੱਜ ਰਹੇ ਨੇ, ਉਹ ਕਹਿ ਰਹੇ ਨੇ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਦੇਖੋ ਕਿੰਨੀ ਫੈਸਿਲਿਟੀ ਜਿਹੜੀ ਹੈ ਤੇਜ਼ ਹੈ, ਚਾਹੇ ਉੱਥੇ ਟੈਕਸ ਲਏ ਜਾਂਦੇ ਨੇ, ਹਰ ਚੀਜ਼ ਉੱਥੇ ਪ੍ਰੋਪਰ ਮਿਲਦੀ ਹੈ, ਲੇਕਿਨ ਇੰਡੀਆ ਦੇ ਵਿੱਚ ਲੋਕ ਟੈਕਸ ਵੀ ਦੇ ਰਹੇ ਨੇ, ਲੋਕ ਖਰਚਾ ਪਾਣੀ ਵੀ ਦੇ ਰਹੇ ਨੇ, ਲੋਕ ਜਿਹੜੀ ਚੀਜ਼ ਦਾ ਇਸਤੇਮਾਲ ਕਰਦੇ ਨੇ ਉਹ ਪੇਮੈਂਟ ਵੀ ਕਰ ਰਹੇ ਨੇ, ਲੇਕਿਨ ਉਸ ਤਰੀਕੇ ਦੇ ਨਾਲ ਸਹੂਲਤਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਿਉਂ ਨਹੀਂ ਮਿਲ ਰਹੀਆਂ? ਕਿਉਂ ਇੰਨੀ ਡਾਊਨ ਵਿਵਸਥਾ ਚੱਲ ਰਹੀ ਹੈ? ਗੱਲ ਕਰਦੇ ਹਾਂ ਜੀ, ਚਾਰ ਦਿਨ ਪਹਿਲਾਂ ਇੱਕ ਵੱਡੇ ਸੰਗੀਤਕਾਰ ਦਾ ਦੇਹਾਂਤ ਹੋਇਆ ਸੀ।
ਜਿਨ੍ਹਾਂ ਦਾ ਜਿਹੜੇ ਖਰੜ ਦੇ ਰਹਿਣ ਵਾਲੇ ਪ੍ਰਸਿੱਧ ਸੀਗੇ ਕਰਮਜੀਤ ਸਿੰਘ ਬੱਗਾ, ਜੋ ਚਾਰ ਦਿਨ ਪਹਿਲਾਂ ਦੇਹਾਂਤ ਹੋ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜੋ ਅੰਤਿਮ ਸੰਸਕਾਰ ਵਾਸਤੇ ਦੇਰੀ ਹੋਣੀ ਸੀ, ਇਸ ਲਈ ਮ੍ਰਿਤਕ ਦੇ ਸਰੀਰ ਨੂੰ ਸੁਰੱਖਿਅਤ ਰੱਖਣ ਲਈ ਉਹਨਾਂ ਨੇ ਮੈਂਬਰਾਂ ਨੇ ਮੋਹਾਲੀ ਦੇ ਸਿਵਲ ਹਸਪਤਾਲ ਫੇਜ਼ ਛੇ ਦੀ ਮੋਰਚਰੀ ਵਿੱਚ ਰੱਖਿਆ ਸੀ। ਪਤਾ ਲੱਗਣ ਤੇ ਸ਼ਨੀਵਾਰ ਨੂੰ ਜਦੋਂ ਪਰਿਵਾਰਕ ਮੈਂਬਰ ਵਿਦੇਸ਼ ਤੋਂ ਵਾਪਸ ਆਇਆ ਤਾਂ ਲਾਸ਼ ਲੈਣ ਲਈ ਮੋਰਚਰੀ ਪਹੁੰਚੇ ਤਾਂ ਹੈਰਾਨ ਰਹਿ ਗਏ ਕਿ ਫਰੀਜ਼ਰ ਵਿੱਚ ਮ੍ਰਿਤਕ ਦੀ ਲਾਸ਼ ਰੱਖੀ ਸੀ, ਉਹ ਬੰਦ ਪਿਆ ਸੀ। ਇਸ ਕਰਕੇ ਸਰੀਰ ਤੇਜ਼ ਬਦਬੂ ਮਾਰਨ ਲੱਗ ਗਈ ਤੇ ਲਾਸ਼ ਕਾਲੀ ਪੈ ਕੇ ਫੂਲ ਚੁੱਕੀ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲੱਗਦਾ ਫਰੀਜ਼ਰ ਦੋ ਤਿੰਨ ਦਿਨ ਤੋਂ ਪਹਿਲਾਂ ਹੀ ਬੰਦ ਪਿਆ ਸੀ। ਹੁਣ ਪਰਿਵਾਰਕ ਨੇ ਜਿਹੜਾ ਹੈ ਇਸ ਚੀਜ਼ ਦਾ ਮੁੱਦਾ ਚੱਕਿਆ ਹੈ। ਮੋਹਾਲੀ ਦੇ ਕਾਲਜ ਵਿੱਚ ਜਿਹੜਾ ਹੈ ਫਰੀਜ਼ ਖਰਾਬ ਹੋਣ ਕਾਰਨ ਜਿਹੜਾ ਅੰਤਰਰਾਸ਼ਟਰੀ ਆਲੋਕਵਾਦ ਕਰਮਜੀਤ ਬੱਗਾ ਦੀ ਲਾਸ਼ ਖਰਾਬ ਹੋਣ ਤੇ ਮਾਮਲਾ ਸਾਹਮਣੇ ਆਇਆ। ਹਸਪਤਾਲ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਬਿਜਲੀ ਨਾ ਹੋਣ ਕਰਕੇ ਸਮੱਸਿਆ ਪੈਦਾ ਹੋਈ ਹੈ। ਇਹ ਘਟਨਾ ਮ੍ਰਿਤਕ ਦੇ ਪਰਿਵਾਰ ਨਾਲ ਨਾਲ ਸਾਰੇ ਸ਼ਹਿਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਸਿਹਤ ਵਿਭਾਗ ਦੀ ਕਾਰਗੁਜ਼ਾਰੀ ਤੇ ਗੰਭੀਰ ਸਵਾਲ ਵੀ ਖੜੇ ਹੋ ਗਏ ਨੇ। ਯਾਨੀ ਕਿ ਜੇਕਰ ਗੱਲ ਕਰੀਏ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਲੋਕ ਬਾਹਰ ਨੂੰ ਭੱਜ ਰਹੇ ਨੇ, ਇਹਨਾਂ ਫੈਸਿਲਿਟੀਆਂ ਜਿਹੜੀਆਂ ਨੇ ਉੱਥੋਂ ਜਿਹੜੀਆਂ ਮਿਲ ਰਹੀਆਂ ਨੇ, ਉਹ ਜਦੋਂ ਭਾਰਤ 'ਚ ਆ ਕੇ ਦੇਖਦੇ ਨੇ ਤੇ ਹਰ ਇੱਕ ਚੀਜ਼ ਜਿਹੜੀ ਹੈ ਪ੍ਰੋਪਰ ਨਹੀਂ ਮਿਲਦੀ। ਹਾਲਾਂਕਿ ਜਿਹੜੇ ਨੇ ਪੈਸੇ ਵੀ ਪ੍ਰੋਪਰ ਲਏ ਜਾ ਰਹੇ ਨੇ, ਟੈਕਸ ਵੀ ਪ੍ਰੋਪਰ ਦਿੱਤੇ ਜਾ ਰਹੇ ਨੇ, ਲੇਕਿਨ ਅਜਿਹਾ ਭਾਰਤ ਦੇ ਵਿੱਚ ਕਿਉਂ ਹੋ ਰਿਹਾ ਹੈ? ਕਿਉਂ ਹਰ ਚੀਜ਼ ਡਾਵਾਂ ਡੋਲ ਦਿਖਾਈ ਦੇ ਰਹੀ ਹੈ? ਜਿੱਥੇ ਸਰਕਾਰਾਂ ਵੀ ਇਹਨਾਂ ਚੀਜ਼ਾਂ ਦਾ ਪ੍ਰਬੰਧ ਕਰਦੀਆਂ ਨੇ, ਜਿੱਥੇ ਹਸਪਤਾਲਾਂ ਦੇ ਵਿੱਚ ਪੈਸਾ ਵੀ ਦਿੱਤਾ ਜਾਂਦਾ ਹੈ, ਲੇਕਿਨ ਇਹ ਲਗਾਤਾਰ ਜਿਹੜੀਆਂ ਫੈਸਿਲਿਟੀਆਂ ਨੇ ਉਹ ਸਹੀ ਤਰੀਕੇ ਦੇ ਨਾਲ ਨਹੀਂ ਮਿਲਦੀਆਂ ਲੋਕਾਂ ਨੂੰ। ਜਿਹੜਾ ਐਡਾ ਵੱਡਾ ਕਲਾਕਾਰ, ਜਿਹੜਾ ਕਲਾਕਾਰੀ ਦੇ ਨਾਲ ਪਹਿਚਾਨਿਆ ਜਾਂਦਾ ਸੀ, ਸੰਗੀਤਕਾਰੀ ਨਾਲ ਪਹਿਚਾਨਿਆ ਜਾਂਦਾ ਸੀ, ਏਡੇ ਵੱਡੇ ਜਿਹੜੇ ਨੇ ਸੰਗੀਤਕਾਰ ਦੀ ਜਿਹੜੀ ਹੈ ਲਾਸ਼ ਦੇ ਵਿੱਚੋਂ ਬਦਬੂ ਮਾਰਨ ਲੱਗ ਗਈ, ਜਿੱਥੇ ਉਹਨਾਂ ਦੇ ਪਰਿਵਾਰ ਨੇ ਵੱਡੇ ਸਵਾਲ ਖੜੇ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਵਿੱਚ ਜਿਹੜੇ ਨੇ ਫੋਰੈਂਸਿਕ ਵਿਭਾਗ ਦੇ ਐਸਐਚਓ ਡਾਕਟਰ ਅਸ਼ਵਨੀ ਕੁਮਾਰ ਨੇ ਕਿਹਾ ਕਿ ਇਹ ਮਾਮਲਾ ਸਾਹਮਣੇ ਆਇਆ, ਮੋਰਚਾਰੀ ਵਿੱਚ ਰੱਖੀ ਲਾਸ਼ ਕੁਝ ਹੱਦ ਤੱਕ ਖਰਾਬ ਹੋ ਗਈ। ਮੋਰਚਾਰੀ ਕੁੱਲ ਅੱਠ ਫਰਿੱਜ ਹਨ, ਸਾਰੇ ਠੀਕ ਹਾਲਾਤ ਵਿੱਚ ਕੰਮ ਕਰ ਰਹੇ ਹਨ। ਜਿਸ ਫਰਿੱਜ ਵਿੱਚ ਕਲਾਕਾਰ ਦੀ ਲਾਸ਼ ਰੱਖੀ ਸੀ ਉਹ ਵੀ ਚੱਲ ਰਿਹਾ ਸੀ, ਉਸ ਦਾ ਤਾਪਮਾਨ ਵੀ ਠੀਕ ਸੀ। ਬਾਅਦ ਵਿੱਚ ਟੈਕਨੀਸ਼ੀਅਨ ਨੂੰ ਬੁਲਾ ਕੇ ਚੈੱਕ ਕਰਵਾਇਆ ਗਿਆ ਤਾਂ ਉਸਨੇ ਦੱਸਿਆ ਕਿ ਫਰਿੱਜ ਦੀ ਇੱਕ ਕੁਆਲਿਟੀ ਵਿੱਚ ਥੋੜੀ ਸਮੱਸਿਆ ਸੀ, ਜਿਸ ਨੂੰ ਬਾਅਦ ਵਿੱਚ ਠੀਕ ਕਰ ਦਿੱਤਾ ਗਿਆ।
ਯਾਨੀ ਕਿ ਪਹਿਲਾਂ ਪ੍ਰੋਬਲਮ ਆਉਣ ਕਰਕੇ ਅਕਸਰ ਤਿੰਨ ਦਿਨ ਜਿਹੜੀ ਹੈ ਲਾਸ਼ ਪਈ ਰਹੀ, ਤਾਂ ਹੀ ਬਦਬੂ ਆਉਣ ਲੱਗ ਗਈ। ਪਰਿਵਾਰ ਕਿਤੇ ਝੂਠ ਤੇ ਨਹੀਂ ਮਾਰ ਰਿਹਾ, ਕਿਉਂਕਿ ਪਰਿਵਾਰ ਨੇ ਬੜੇ ਵੱਡੇ ਸਵਾਲ, ਬੜੇ ਵੱਡਾ ਜਿਹੜਾ ਹੈ ਮਾਮਲਾ ਦਰਜ ਕੀਤਾ ਹੈ ਹਸਪੀਟਲ ਦੇ ਖਿਲਾਫ। ਉਹਨਾਂ ਨੇ ਕਿਹਾ ਕਿ ਇਹ ਕਲਾਕਾਰ ਐਡਾ ਵੱਡਾ ਸੰਗੀਤਕਾਰ ਹੋਵੇ ਤੇ ਜਿਸ ਨੂੰ ਫਰਿੱਜ ਦੇ ਵਿੱਚ ਰੱਖਿਆ ਹੋਵੇ ਤੇ ਉਹ ਫਰਿੱਜ ਚੱਲ ਨਾ ਰਹੀ ਹੋਵੇ, ਤੇ ਬੜੀ ਹੀ ਸ਼ਰਮਨਾਕ ਗੱਲ ਹੈ, ਪੰਜਾਬ ਲਈ ਹੈ, ਭਾਰਤ ਲਈ ਹੈ, ਕਿਉਂਕਿ ਲੋਕ ਜਿਹੜੇ ਨੇ ਵਿਸ਼ਵਾਸ ਕਰਕੇ ਇਹਨਾਂ ਲਾਸ਼ਾਂ ਨੂੰ ਜਿਹੜੇ ਨੇ ਲੋਕ ਜਿਨ੍ਹਾਂ ਦੇ ਪਰਿਵਾਰ ਬਾਹਰ ਬੈਠਾ ਹੋਇਆ ਹੈ, ਜਿਹੜਾ ਹੈ ਹਸਪੀਟਲਾਂ ਦੇ ਉੱਤੇ ਵਿਸ਼ਵਾਸ ਕਰਕੇ ਹੀ ਰੱਖਿਆ ਜਾਂਦਾ ਹੈ। ਲੇਕਿਨ ਇਹ ਵਿਸ਼ਵਾਸਘਾਤ ਹਸਪੀਟਲ ਕਰ ਰਿਹਾ ਹੈ ਜਾਂ ਫਿਰ ਉਹ ਸਰਕਾਰਾਂ ਕਰ ਰਹੀਆਂ ਨੇ, ਕਿਉਂਕਿ ਸਮੇਂ-ਸਮੇਂ ਤੇ ਹਰ ਚੀਜ਼ ਤੇ ਧਿਆਨ ਕਿਤੇ ਨਾ ਕਿਤੇ ਹਰ ਇਨਸਾਨ ਦਾ ਦੇਣਾ ਬਣਦਾ ਹੈ, ਕਿਉਂਕਿ ਲੋਕ ਭਾਰਤ ਵਿੱਚ ਵੀ ਟੈਕਸ ਦੇ ਰਹੇ ਨੇ, ਲੋਕ ਜਿਹੜੇ ਨੇ ਪੈਸਾ ਵੀ ਖਰਚ ਖਰਚੇ ਲਈ ਦੇ ਰਹੇ ਨੇ, ਹਰ ਚੀਜ਼ ਜਿਹੜੀ ਹੈ ਪ੍ਰੋਪਰ ਦਿੱਤੀ ਜਾਂਦੀ ਹੈ, ਲੇਕਿਨ ਉਹ ਫੈਸਿਲਿਟੀਆਂ ਕਿਉਂ ਨਹੀਂ ਮਿਲ ਰਹੀਆਂ? ਧੰਨਵਾਦ।